ਪੇੜਾ ਨੱਚੇ। ਪਰ ਇਹਦਾ ਆਨਸਰ ਚਲੋ ਜਿਹੜਾ ਹੈਗਾ ਉਹ ਤਾਂ ਮੈਂ ਦੱਸ ਹੀ ਦੇਣਾਗਾ, ਪਰ ਲੌਜਿਕ ਬਣਦਾ ਨਹੀਂ ਉਹਦੇ ਨਾਲ ਇਹ। ਹਾਂ ਹਾਂ, ਠੀਕ ਹੈ, very good, very good, very good, very good. ਹਾਂ ਜੀ, ਕਲੈਪਿੰਗ ਕਰੋ ਰਾਜਵਿੰਦਰ ਮੈਡਮ ਵਾਸਤੇ। ਆਟੇ ਦਾ ਪੇੜਾ। ਕਬੂਤਰ ਨੱਚੇ। ਅੱਛਾ,
ਤੁਸੀਂ ਆਨਸਰ ਬੋਲ ਗਏ ਸੀਗੇ।
ਆਨਸਰ ਆਨਸਰ ਮੈਡਮ ਦੀ ਬੋਲਿਆ ਗਿਆ। ਤਲੀ ਉੱਤੇ ਕਬੂਤਰ ਕਬੂਤਰ ਨੱਚੇ, ਪਹਿਲਾਂ ਬੋਲਿਆ ਸੀ ਨਾ ਕਬੂਤਰ। ਅੱਛਾ, ਓਕੇ ਓਕੇ, ਠੀਕ ਹੈ। ਚਲੋ ਵੀ ਅੱਗੇ। ਲਓ ਵੀ, ਘਰ ਦਾ ਰਾਖਾ।
ਓਏ
ਹਾਂ, ਜਿੰਦਰਾ, ਠੀਕ ਹੈ ਵੀ, ਕੁੜੀਆਂ ਦੀ ਬਾਤ ਹੈ ਇਹ। ਅੱਗੇ, ਥੜੇ ਤੇ ਥੜਾ, ਉੱਤੇ ਲਾਲ ਕਬੂਤਰ ਖੜਾ। ਹਾਂ, ਦੀਵਾ, ਸ਼ਾਬਾਸ਼। ਬਸ ਦੋ ਬੁਝਾਰਤਾਂ ਰਹਿ ਗਈਆਂ ਵੀ। ਦੋ ਚੱਕਰ, ਇਹ ਮੈਥ ਨਾਲ ਆ ਗਈ ਥੋੜੀ ਜਿਹੀ ਬਾਤ ਵਿੱਚ। ਦੋ ਚੱਕਰ ਵਿੱਚ ਤਿਕੋਣ, ਆਨਸਰ ਨਹੀਂ ਬੋਲਣਾ ਵੀ। ਦੋ ਚੱਕਰ ਵਿੱਚ ਤਿਕੋਣ, ਭੱਜੇ ਜੀਕਣ ਵਗਦੀ ਪੌਣ। ਸਾਈਕਲ, ਹਾਂ, ਸ਼ਾਬਾਸ਼ ਵੀ। ਲਾਸਟ ਹੈ, ਇੱਕੋ ਜਿਹੇ ਦੋ ਭਾਈ ਜੋੜੇ, ਇੱਕ ਦੂਜੇ ਬਿਨ ਰਹਿੰਦੇ ਨਾ, ਹਰ ਥਾਂ ਇਕੱਠੇ ਜਾਣ, ਪਰ ਇੱਕ ਦੂਜੇ ਦੀ ਥਾਂ ਲੈਂਦੇ ਨਾ। ਹਾਂ ਬੇਟਾ, ਤੁਸੀਂ ਦੱਸੋ। ਹਾਂ, ਬੂਟ ਚੱਪਲਾਂ ਦਾ ਜੋੜਾ ਜੋ ਵੀ ਹੈਗਾ, ਇਹ ਇਕੱਠੇ ਰਹਿੰਦੇ ਨੇ, ਇੱਕ ਦੂਜੇ ਦੀ ਥਾਂ ਨਹੀਂ ਲੈਂਦੇ। ਜੇ ਲੈ ਵੀ ਲੈਂਦੇ, ਪੁੱਠੇ ਹੋ ਜਾਂਦੇ ਨੇ ਪੈਰ ਉਹ। ਠੀਕ ਹੈ, ਠੀਕ ਹੈ ਵੀ, ਧੰਨਵਾਦ ਬੇਟਾ, ਧੰਨਵਾਦ ਸਾਰਿਆਂ ਦਾ।
ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡੇ ਸਾਹਮਣੇ ਬੇਟਾ ਇਹ ਇੱਕ ਪੰਜਾਬੀ ਦਾ ਪੈਰਾ ਹੈ। ਪਹਿਲਾਂ ਦੇਖੋ ਕੀ ਲਿਖਿਆ, ਇਸ ਪੈਰੇ ਵਿੱਚੋਂ ਪੰਜ ਵਿਰੋਧੀ ਸ਼ਬਦ ਅਤੇ ਪੰਜ ਸਮਾਨਾਰਥਕ ਸ਼ਬਦ ਲੱਭੋ। ਤੁਸੀਂ ਇਹਦੇ ਵਿੱਚੋਂ ਸ਼ਬਦ ਲੱਭਣੇ ਨੇ ਪਹਿਲਾਂ। ਇਹ ਜ਼ਰੂਰੀ ਨਹੀਂ ਵੀ ਸਾਰੇ ਸ਼ਬਦ ਇੱਕੋ ਜਿਹੇ ਹੋਣ ਸਾਰੇ ਬੱਚਿਆਂ ਦੇ। ਜਿਹੜੇ ਤੁਹਾਨੂੰ ਸਮਝ ਆਉਂਦੇ ਆ, ਤੁਹਾਨੂੰ ਵਧੀਆ ਲੱਗਦੇ ਆ, ਉਹ ਸ਼ਬਦ ਤੁਸੀਂ ਚੁਣਨੇ ਆ। ਉਹ ਸ਼ਬਦਾਂ ਤੋਂ ਬਾਅਦ ਉਹਨਾਂ ਸ਼ਬਦਾਂ ਦੇ ਤੁਸੀਂ ਵਿਰੋਧੀ ਸ਼ਬਦ ਵੀ ਬਣਾਉਣੇ ਆ ਤੇ ਉਹਨਾਂ ਦੇ ਸਮਾਨਾਰਥਕ ਸ਼ਬਦ ਵੀ ਬਣਾਉਣੇ ਆ। ਉਦਾਹਰਨ ਦੇ ਤੌਰ ਤੇ ਜਿਵੇਂ ਹਵਾ, ਹਵਾ ਦਾ ਸਮਾਨਾਰਥਕ ਸ਼ਬਦ ਵਾਯੂ, ਪਵਨ, ਇਸ ਤਰ੍ਹਾਂ। ਵਿਰੋਧੀ ਸ਼ਬਦ ਕਿਵੇਂ ਹੁੰਦੇ ਆ? ਜਿਵੇਂ ਕਿ ਪੁੰਨ, ਪੁੰਨ ਦਾ ਵਿਰੋਧੀ ਸ਼ਬਦ ਪਾਪ, ਇਸ ਤਰ੍ਹਾਂ। ਸਮਝ ਰਹੇ ਬੇਟਾ ਗੱਲ? ਤਾਂ ਵਿਰੋਧੀ ਸ਼ਬਦ ਤੇ ਸਮਾਨਾਰਥਕ ਸ਼ਬਦ ਤੁਸੀਂ ਬਣਾਉਣੇ ਆ, ਠੀਕ ਹੈ ਜੀ। ਤਾਂ ਤੁਸੀਂ ਇਸ ਪੈਰੇ ਵਿੱਚੋਂ ਜ਼ਿਆਦਾ ਨਹੀਂ, 5-6 ਸ਼ਬਦ ਲੱਭ ਸਕਦੇ ਹੋ ਤੇ ਉਹਨਾਂ ਦੇ ਵਿਰੋਧੀ ਸ਼ਬਦ, ਸਮਾਨਾਰਥਕ ਸ਼ਬਦ ਬਣਾਓ। ਕਰੋ ਬੇਟਾ ਸ਼ੁਰੂ, ਕਾਹਲੀ ਨਹੀਂ ਕਰਨੀ। ਪੈਰਾ ਦੇਖੋ ਤੁਹਾਨੂੰ ਸਮਝ ਆ ਰਿਹਾ ਚੰਗੀ ਤਰ੍ਹਾਂ?
ਹਾਂ, ਬੜਾ ਕਰ ਦੋ।
ਤਾਂ ਦੇਖੋ ਬੇਟਾ, ਮੇਰੇ ਸਾਹਮਣੇ ਦੇਖੋ ਇੱਕ ਸ਼ਬਦ ਆ ਗਿਆ ਪਸੰਦ। ਤਾਂ ਪਸੰਦ ਦਾ ਦੇਖੋ ਵਿਰੋਧੀ ਸ਼ਬਦ ਨਾ ਪਸੰਦ, ਹਨਾ? ਇਸ ਤਰ੍ਹਾਂ ਸਮਾਨਾਰਥੀ ਸ਼ਬਦ ਹੋਰ ਦੇਖੋ, ਪਸੰਦ ਦਾ ਕੀ ਆਊਗਾ ਜੇ ਅਸੀਂ ਇਸੇ ਸ਼ਬਦ ਦੇ ਸਮਾਨਾਰਥੀ ਸ਼ਬਦ ਬਣਾਈਏ? ਪਸੰਦ ਦਾ ਮਤਲਬ ਕੀ ਹੁੰਦਾ, ਦੱਸੋ?
ਚਾਹਣਾ, ਚਾਹਣਾ ਕਿਸੇ ਚੀਜ਼ ਨੂੰ।
ਹਾਂ, ਵੀ ਸਾਨੂੰ ਇਹ ਚੀਜ਼ ਪਸੰਦ ਹੈ। ਸਮਾਨਾਰਥੀ ਸ਼ਬਦ ਕੱਢੋ, ਕੱਢੋ, ਆਪਣੇ ਦਿਮਾਗ ਵਿੱਚੋਂ ਕੱਢੋ।
ਠੀਕ ਹੈ ਨਾ? ਲਾਈਕ ਕਰਦੇ ਹਾਂ ਅਸੀਂ, ਕੁਝ ਵੀ ਕਹਿ ਸਕਦੇ ਹਾਂ।
ਲਾਇਕ ਦਾ
ਹਾਂਜੀ।